ਬਈ ਉਹ ਆ ਗਿਆ ਮੁੰਡਾ, ਹੋ ਖੜਾ।
ਕਿੱਥੋਂ ਦੇ ਰਹਿਣ ਵਾਲੇ ਆ?
ਲੰਡੇ ਕਿਆਂ ਦੇ ਰਹਿਣ ਵਾਲੇ ਆ।
ਇੱਕ ਹਾਦਸਾ ਵਾਪਰਿਆ, ਕੀ ਕਾਰਨ ਰਿਹਾ?
ਆਲੂ ਚੁੱਕ ਕੇ ਆ ਰਹੇ ਸੀਗੇ ਅਸੀਂ, ਹਾਂਜੀ, ਤੇ ਲੰਗਰ ਲੱਗਾ ਸੀ ਦੂਸਰੀ ਸਾਈਡ, ਅਸੀਂ ਆ ਰਹੇ ਸੀ ਜਗਰਾਉਂ ਵਾਲੀ ਸਾਈਡ। ਅਸੀਂ ਦੂਸਰੀ ਸਾਈਡ ਗੱਡੀ ਰੋਕਤੀ, ਲੰਗਰ ਛਕਣ ਚਲੇ ਗਏ ਤੇ ਇਹ ਜਦੋਂ ਲੰਗਰ ਛਕ ਕੇ ਆ ਰਹੇ ਸੀ ਨਾ ਵਾਪਸ, ਤਿੰਨ ਜਣੇ ਸੀ, ਵਿਚਾਲੇ ਲੜਕੀ ਸੀਗੀ, ਦੋਨੇ ਸਾਈਡ ਉਹ ਮਾਤਾ ਸੀ ਤੇ ਇੱਕ ਇਹਦੀ ਮੰਮੀ ਸੀ ਲੜਕੀ ਦੀ। ਤੇ ਮੋਟਰਸਾਈਕਲ ਬਹੁਤ ਤੇਜ਼ ਆ ਰਿਹਾ ਸੀਗਾ ਤੇ ਉਹ ਮਾਤਾ ਦੇ ਲੱਤ ਤੇ ਵੱਜਿਆ ਤੇ ਕੁੜੀ ਨੂੰ ਧੂ ਕੇ ਹੀ ਲੈ ਗਿਆ, ਜਿੱਥੇ ਕੁੜੀ ਦੀ ਥਾਂ ਤੇ ਡੈਥ ਹੋ ਗਈ।
ਕੁੜੀ ਕਿੰਨੇ ਸਾਲ ਦੀ ਸੀ?
7 ਸਾਲ ਦੀ ਸੀ ਬੱਚੀ।
ਬੱਚੀ ਕਿੰਨੀ ਕੁ ਦੂਰ ਜਾ ਕੇ ਡਿੱਗੀ ਮੋਟਰਸਾਈਕਲ ਤੇ ਜਦੋਂ ਵਿੱਚ ਵੱਜੀ ਆ, ਧੂ ਕੇ ਲੈ ਗਿਆ?
ਉੱਥੇ ਬਹੁਤ ਸਾਧਨ ਇਕੱਠੇ ਹੋ ਗਏ ਸੀਗੇ ਜੀ, ਰੁਕ ਵੀ ਗਏ ਸੀ ਮੋਟਰਸਾਈਕਲ ਵਾਲੇ।
ਜਿਹੜੇ ਮੋਟਰਸਾਈਕਲ ਦੇ ਨਾਲ ਲੜਕੀ ਦੀ ਟੱਕਰ ਹੋਈ ਆ, ਉਹ ਕਿੰਨੀ ਦੂਰ ਲੈ ਗਈ?
ਥੋੜੀ ਕੁ ਦੂਰ ਹੀ ਲੈ ਕੇ ਗਏ ਜੀ, ਮਤਲਬ ਘੜੀਸ ਕੇ ਲੈ ਕੇ ਗਿਆ ਉਹਨਾਂ।
ਤੇ ਜਿਹੜੇ ਆਲੂ ਚੁੱਕਣ ਤੁਸੀਂ ਗਏ ਸੀ, ਕਿੰਨੇ ਜਣੇ ਸੀਗੇ ਉੱਥੇ ਗਰੁੱਪ ਦੇ ਵਿੱਚ?
ਅਸੀਂ 22 ਜਣੇ ਸੀਗੇ ਜੀ।
ਤੇ ਇੱਥੇ ਜ਼ਖਮੀਆਂ ਨੂੰ ਕੌਣ ਲੈ ਕੇ ਆਇਆ ਇੱਥੇ?
ਜ਼ਖਮੀਆਂ ਨੂੰ ਗੱਡੀ ਵਾਲੇ ਲੈ ਕੇ ਆਇਆ ਸੀਗਾ, ਹਾਥੀ ਵਾਲੇ।
ਤੇ ਮੋਟਰਸਾਈਕਲ ਵਾਲੇ ਵੀ ਸੱਟਾਂ ਵੱਜੀਆਂ?
ਮੋਟਰਸਾਈਕਲ ਵਾਲੇ ਰੁਕ ਗਏ ਸੀਗੇ ਜੀ। ਬਾਕੀ ਹਾਂਜੀ, ਸਾਰੇ ਜਣੇ ਜ਼ਖਮੀਆਂ ਨੂੰ ਦੇਖਣ ਲੱਗ ਗਏ ਸੀ, ਮਤਲਬ ਇਕੱਠ ਬਹੁਤ ਹੋ ਗਿਆ ਸੀ, ਉਹ ਨਿਕਲ ਗਏ ਸ਼ਾਇਦ।
ਨਹੀਂ, ਮੋਟਰਸਾਈਕਲ ਵਾਲੇ ਸੱਟਾਂ ਵੱਜੀਆਂ?
ਉਹਨਾਂ ਦੇ ਮਤਲਬ ਇਕੱਠ ਹੀ ਬਹੁਤ ਹੋ ਗਿਆ ਸੀ, ਦਿਖੇ ਹੀ ਨਹੀਂ, ਉਹ ਰੁਕ ਗਏ ਸੀ ਵੈਸੇ ਉਹ।
ਤੇ ਕਹਿਣ ਦਾ ਮਤਲਬ ਤਿੰਨ ਜਣਿਆਂ ਤੇ ਹੀ ਸੱਟਾਂ ਸੀ ਨਾ, ਇੱਕ ਤਾਂ ਬੱਚੀ ਜਿਹਦੀ ਮੌਤ ਹੋ ਗਈ, ਦੋ ਲੇਡੀਜ਼?
ਹਾਂਜੀ। ਹਾਂਜੀ, ਲੇਡੀ, ਇੱਕ ਦੀ ਲੱਤ ਟੁੱਟ ਗਈ।
ਜਿਹੜੇ ਟੈਂਪੂ 'ਚ ਸਵਾਰ ਸੀਗੇ?
ਹਾਂਜੀ।
ਡਾਕਟਰ ਸਾਹਿਬ ਜੀ, ਇੱਕ ਐਮਰਜੈਂਸੀ ਕੇਸ ਆਇਆ ਹੈ, ਜ਼ਖਮੀ ਐਕਸੀਡੈਂਟ, ਕੀ ਇਹ ਮਾਮਲਾ ਸਾਰਾ ਜੀ?
ਸਾਡੇ ਕੋਲ ਐਂਬੂਲੈਂਸ ਤੇ ਜੀ ਚਾਰ ਕੇਸਸ ਆਏ ਨੇ। ਚਾਰ ਚੋਂ ਇੱਕ ਬੇਬੀ ਲਗਭਗ ਇਹਨਾਂ ਦੇ ਅਕੋਰਡਿੰਗਲੀ ਹੋਲੇ ਮਹੱਲੇ ਦੇ ਦੌਰਾਨ ਬੁੱਗੀਪੁਰਾ ਬਾਈਪਾਸ ਦੇ ਕੋਲੇ ਲੰਗਰ ਲੱਗਿਆ ਹੋਇਆ ਸੀ ਔਰ ਉੱਥੇ ਇਹ ਰੋਡ ਕ੍ਰਾਸ ਕਰ ਰਹੇ ਸੀ ਤੇ ਕੋਈ ਮੋਟਰਸਾਈਕਲ ਵਾਲਾ ਆ ਕੇ ਉਹਨਾਂ ਦੇ ਵਿੱਚ ਵੱਜਿਆ, ਜਿਸ ਦੇ ਨਾਲ ਐਕਸੀਡੈਂਟ ਦੇ ਦੌਰਾਨ ਇੱਕ ਬੱਚੀ ਦੀ ਡੈਥ ਹੋ ਗਈ। ਬੱਚੀ ਲਗਭਗ 6 ਸਾਲ ਦੀ ਦੱਸ ਰਹੇ ਨੇ ਤੇ ਤਿੰਨ ਹੋਰ ਕੇਸਸ ਨੇ ਅਡਲਟ। ਇੱਕ ਮਾਤਾ ਜੀ ਨੇ ਮਨਜੀਤ ਕੌਰ, 60 ਈਅਰ ਫੀਮੇਲ ਹੈ, ਜਿਨ੍ਹਾਂ ਨੂੰ ਅਸੀਂ ਰੈਫਰ ਕਰਤਾ ਏਮਸ ਬਠਿੰਡਾ, ਮਲਟੀਪਲ ਇੰਜਰੀਜ਼ ਹੈ ਉਹਨਾਂ ਦੇ। ਇੱਕ ਜਿਹੜੇ ਬੱਚੀ ਦੇ ਮਾਤਾ ਜੀ ਹੈਗੇ, ਮਾਤਾ ਹੈ, 30 ਕੁ ਸਾਲ ਦੀ ਏਜ ਹੈ, ਉਹਨਾਂ ਨੂੰ ਵੀ ਹੈਡ ਇੰਜਰੀ ਕਾਰਨ ਏਮਸ ਰੈਫਰ ਕਰਨਾ ਪਿਆ ਬਠਿੰਡਾ। ਔਰ ਇੱਕ ਲੇਡੀ ਹੈਗੇ ਆ ਲਗਭਗ 50 ਤੋਂ 55 ਸਾਲ ਦੇ ਸੁਖਵਿੰਦਰ ਕੌਰ, ਉਹਨਾਂ ਦੇ ਵੀ ਮਲਟੀਪਲ ਇੰਜਰੀਜ਼ ਹੈ, ਜੋ ਟ੍ਰੀਟਮੈਂਟ ਚੱਲ ਰਿਹਾ ਹੈ ਜੀ।
ਤੇ ਹੁਣ ਵੈਸੇ ਹਾਲਤ ਕਿੱਦਾਂ ਦੇ ਹੈ ਇਹਨਾਂ ਦੇ ਜਿਹੜੇ?
ਹਾਲਤ ਦੇਖੋ, ਹੈਡ ਇੰਜਰੀਜ਼ ਹੈ, ਹਜੇ ਇੱਕ ਵਾਰੀ ਤਾਂ ਅਸੀਂ ਫਸਟ ਏਡ ਦਿੱਤੀ ਹੈ। ਜਿਹੜੇ ਸੁਖਵਿੰਦਰ ਕੌਰ ਸਾਡੇ ਕੋਲ ਹੈ, ਦੋ ਕੇਸ ਅਸੀਂ ਰੈਫਰ ਕਰ ਦਿੱਤੇ ਆ।
ਹਾਂਜੀ ਸਰ, ਅੱਜ ਤੁਹਾਡੀ ਟੀਮ ਨੂੰ ਇੱਕ ਐਕਸੀਡੈਂਟ ਕੇਸ ਤੁਸੀਂ ਲੈ ਕੇ ਆਏ ਹੋ ਸਿਵਲ ਹਸਪੀਟਲ, ਕੀ ਸੀ ਮਾਮਲਾ ਸਾਰਾ ਤੇ ਕਿੱਦਾਂ ਤੁਹਾਨੂੰ ਜਾਣਕਾਰੀ ਮਿਲੀ?
ਸਰ, ਮੈਂ ਐਸਸੀ ਬਲਵੀਰ ਸਿੰਘ, ਨਾਲ ਸਾਡੀ ਐਸਐਸਐਫ ਦੀ ਟੀਮ। ਸਾਨੂੰ ਜਦੋਂ ਪੀਸੀਆਰ ਤੋਂ ਫੋਨ ਆਇਆ ਜੀ, ਇਹ ਐਕਸੀਡੈਂਟ ਬੁੱਗੀਪੁਰਾ ਚੌਂਕ ਨੇੜੇ ਨੇਰ ਹੋਸਟਲ 'ਤੇ ਹੋਇਆ ਜੀ।
ਤੇ ਜਦੋਂ ਤੁਸੀਂ ਉੱਥੇ ਮੌਕੇ ਤੇ ਪਹੁੰਚੇ, ਕੀ ਸੀ ਉੱਥੇ ਹਾਲਾਤ?
ਉੱਥੇ ਜੀ ਦੋ ਮਾਤਾ ਦੇ ਇੱਕ ਦੀ ਲੱਤ ਟੁੱਟੀ ਹੋਈ ਸੀ, ਇੱਕ ਦੇ ਸਿਰ 'ਤੇ ਸੱਟ ਵੱਜੀ ਹੋਈ ਸੀਗੀ ਅਤੇ ਅਸੀਂ ਉਹਨਾਂ ਨੂੰ ਦੋ ਨੂੰ ਲਿਆਂਦਾ ਜੀ। ਜਿਹੜੀ ਇੱਕ ਬੱਚੀ ਸੀ ਉਹ ਐਂਬੂਲੈਂਸ ਲੈ ਕੇ ਆਈ ਆ, ਉਹਨਾਂ ਦੀ ਆਉਂਦਿਆਂ ਇੱਥੇ ਡੈਥ ਹੋ ਗਈ ਬੱਚੀ ਦੀ। ਬੱਚੀ ਦੀ ਉਮਰ 9-10 ਸਾਲ ਦੱਸੀ ਜਾ ਰਹੀ ਜੀ। ਇਹ ਸਾਰੀਆਂ ਲੇਡੀਜ਼ ਲੰਡੇ ਕਿਆਂ ਦੀਆਂ ਜੀ।
ਤੇ ਕੀ ਉੱਥੇ ਕੀ ਕਰਦੀਆਂ ਪਈਆਂ ਸੀ ਇੰਨੇ ਟਾਈਮ?
ਉੱਥੇ ਸਰ ਆਪੂ ਜਿਹੜਾ ਲੰਗਰ ਲੱਗਾ ਸੀ, ਆਲੂ ਚੁੱਕ ਕੇ ਆ ਰਹੀਆਂ ਸੀਗੀਆਂ ਅਤੇ ਹੁਣ ਵਾਪਸ ਲੰਡੇ ਕੇ ਨੂੰ ਜਾ ਰਹੀਆਂ ਸੀਗੀਆਂ ਤਾਂ ਸਾਨੂੰ ਐਸਐਸਓ ਦੀ ਟੀਮ ਨੂੰ ਪਤਾ ਲੱਗਾ, ਅਸੀਂ ਮੌਕੇ 'ਤੇ ਜਾ ਕੇ ਮੁੱਢਲੀ ਹਸਪੀਟਲ ਹਸਪਤਾਲ ਦਾਖਲ ਕਰਾਇਆ ਜੀ।
ਅੱਛਾ ਜੀ।